SC/BC ਅਧਿਆਪਕ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਸੰਗਰੂਰ ਇਕਾਈ ਵੱਲੋਂ ਅੱਜ ਉੱਪ ਜ਼ਿਲ੍ਹਾ ਸਿੱਖਿਆ ਅਫਸਰ ਐਸਸੀ ਆਸ਼ੀਸ਼ ਕੁਮਾਰ ਸ਼ਰਮਾ ਦਾ ਘਿਰਾਓ ਕਰਦੇ ਹੋਏ ਪਿਛਲੇ ਲੰਬੇ ਸਮੇਂ ਤੋਂ ਹੈੱਡ ਟੀਚਰਾਂ ਦੀਆਂ ਖਾਲੀ ਪਈਆਂ ਇਕੱਤੀ ਅਸਾਮੀਆਂ ਦਾ ਬੈਕਲੌਗ ਤੁਰੰਤ ਭਰਨ ਦੀ ਮੰਗ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਖਾਲੀ ਪਈਆਂ ਅਸਾਮੀਆਂ ਨੂੰ ਤੁਰੰਤ ਭਰਨ ਲਈ ਜ਼ਿਲ੍ਹਾ ਸਿੱਖਿਆ ਅਫਸਰ ਸੰਗਰੂਰ ਦੇ ਦਫ਼ਤਰ ਵੱਲੋਂ ਇੱਕੀ ਅਗਸਤ ਦੋ ਹਜ਼ਾਰ ਤੇਈ ਨੂੰ ਹੈੱਡ ਟੀਚਰਾਂ ਦੀਆਂ ਇਕੱਤੀ ਅਸਾਮੀਆਂ ਦਾ ਬੈਕਲਾਗ ਭਰਨ ਲਈ ਇੱਕ ਸੂਚੀ ਜਾਰੀ ਕੀਤੀ ਗਈ ਸੀ, ਪਰੰਤੂ ਅੱਜ ਤੱਕ ਮਹਿਕਮੇ ਵੱਲੋਂ ਉਸ ਸੂਚੀ ਨੂੰ ਅਮਲੀ ਰੂਪ ਵਿੱਚ ਲਾਗੂ ਨਹੀਂ ਕੀਤਾ ਗਿਆ। ਆਗੂਆਂ ਨੇ ਦੋਸ਼ ਲਗਾਇਆ ਕਿ ਮਹਿਕਮੇ ਵੱਲੋਂ ਸਰਕਾਰ ਦੀਆਂ ਹਦਾਇਤਾਂ ਦੇ ਉਲਟ ਜਾ ਕੇ ਹੋਰ ਜਨਰਲ ਵਰਗ ਦੀਆਂ ਤਰੱਕੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਨੂੰ ਜਥੇਬੰਦੀ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮੀਡੀਆ ਵੱਲੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਸਪਸ਼ਟੀਕਰਨ ਦਿੰਦੇ ਕੀ ਜਵਾਬ ਦਿੱਤਾ, ਆਓ ਤੁਸੀਂ ਵੀ ਸੁਣੋ।
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਮੈਂ SC/BC ਅਧਿਆਪਕ ਯੂਨੀਅਨ ਦਾ ਚੀਫ ਆਰਗੇਨਾਈਜ਼ਰ ਜ਼ਿਲ੍ਹਾ ਸੰਗਰੂਰ ਦਾ, ਅਤੇ ਅਸੀਂ ਇਹ ਡੀਓ ਦਫ਼ਤਰ ਦੇ ਵਿੱਚੋਂ ਪਿਛਲੇ ਸਾਲ ਜਿਹੜੀਆਂ ਇਕੱਤੀ ਬੈਕਲਾਗ ਦੀਆਂ ਪੋਸਟਾਂ ਦਾ ਅਸਾਮੀਆਂ ਦੀ ਤਰੱਕੀ ਕੀਤੀ ਸੀ, ਉਹ ਲਿਸਟ ਲਾਗੂ ਨਹੀਂ ਕਰੀ, ਉਹ ਲਾਗੂ ਕਰਵਾਉਣ ਲਈ ਆ ਰਹੇ ਹਾਂ। ਅਤੇ ਜਦੋਂ ਇੱਥੋਂ ਪਤਾ ਲੱਗਿਆ ਤਾਂ ਇਹ ਪਤਾ ਲੱਗਿਆ ਡੀਓ ਦਫ਼ਤਰ ਵਾਲੇ ਇਕੱਤੀ ਪੋਸਟਾਂ ਛੱਡ ਕੇ ਉਹ ਤੋਂ ਇਲਾਵਾ ਹੋਰ ਤਰੱਕੀਆਂ ਕਰਨ ਦੀ ਤਿਆਰੀ 'ਚ ਨੇ, ਜਦੋਂ ਕਿ ਇਹਨਾਂ ਨੇ ਇੱਕ ਲੈਟਰ ਆ ਡੀਪੀਆਈ ਦਫ਼ਤਰ ਨੂੰ ਭੇਜਿਆ ਹੋਇਆ ਅਤੇ ਉਹਦੇ ਵਿੱਚ ਅਗਵਾਈ ਮੰਗੀ ਆ, ਉਹਨਾਂ ਵੱਲੋਂ ਅਗਵਾਈ ਆਈ ਨਹੀਂ। ਉਦੋਂ ਪਹਿਲਾਂ ਹੀ ਇਹ ਲਿਸਟਾਂ ਤਿਆਰੀ ਕਰੀ ਬੈਠੇ ਨੇ, ਜਿਹਦੇ ਕਰਕੇ ਅਸੀਂ ਡੀਓ ਸਾਹਿਬ ਨੂੰ ਮਿਲਣ ਆਏ ਹਾਂ।
ਤੁਹਾਡੀ ਕੀ ਮੰਗ ਹੈ ਤੇ ਕਾ- ਕਾਹਦੇ ਵਾਸਤੇ ਬੈਠੇ ਹੋ ਤੁਸੀਂ?
ਸਾ- ਸਾਡੀ ਮੰਗ ਇਹ ਆ ਜੀ ਵੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬੈਕਲਾਗ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਪਹਿਲਾਂ ਭਰਨੀਆਂ ਬਣਦੀਆਂ ਨੇ।
ਕਿੱਥੇ ਚਲੇ ਗਏ?
ਸਾਡੀ ਮੰਗ ਇਹੀ ਆ ਵੀ ਪਹਿਲਾਂ ਬੈਕਲਾਗ ਦੀਆਂ ਪੋਸਟਾਂ ਭਰੀਆਂ ਜਾਣ, ਉਸ ਤੋਂ ਬਾਅਦ ਬਾਕੀ ਤਰੱਕੀਆਂ ਕੀਤੀਆਂ ਜਾਣ, ਅਤੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਓਨਾ ਚਿਰ ਇਹ ਸੰਘਰਸ਼ ਆ ਜਿਹੜਾ ਜਾਰੀ ਰੱਖੂਗਾ ਅਤੇ ਇਹ ਹੋਰ ਤਿੱਖਾ ਹੁੰਦਾ ਜਾਏਗਾ।
ਹੈ ਨਹੀਂ ਕਹਿੰਦੇ ਤੁਹਾਡੀ।
ਇਹ ਦਫ਼ਤਰ ਡੀਓ ਸਾਹਿਬ ਬੈਠੇ ਸੀ ਪਹਿਲਾਂ, ਪਰ ਹੁਣ ਉਹਨਾਂ ਦੀ ਬੀਸੀ ਆ ਗਈ, ਉਹ ਚਲੇ ਗਏ। ਉਹ ਕਹਿੰਦੇ ਅਸੀਂ ਆ ਰਹੇ, ਵੇਟ ਕਰ ਲਓ।
ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਸਰ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਕਿਹੜੀ ਯੂਨੀਅਨ ਤੁਹਾਡੀ?
ਸਰ, ਮੈਂ SC/BC ਅਧਿਆਪਕ ਯੂਨੀਅਨ ਪੰਜਾਬ ਨੂੰ ਬਿਲੋਂਗ ਕਰਦਾ ਜੀ।
ਤੁਸੀਂ ਅੱਜ ਕਿਵੇਂ ਧਰਨੇ ਬੈਠੇ ਹੋ ਵੀ ਕਮਰੇ ਦੇ ਵਿੱਚ, ਕੀ ਵਜ੍ਹਾ ਕਾਰਨ?
ਸਰ, ਸਾਡਾ ਧਰਨਾ ਲਾਉਣ ਦਾ ਜਿਹੜਾ ਮੁੱਖ ਕਾਰਨ ਹੈ, ਜੋ ਬੈਕਲੌਗ ਦੀਆਂ ਪੋਸਟਾਂ ਨੇ ਲਗਭਗ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲਟਕੀਆਂ ਆ ਰਹੀਆਂ ਨੇ ਜੀ। ਸਾਡੀ ਮੰਗ ਇਹ ਹੈ ਕਿ ਉਹ ਜਿਹੜੀਆਂ ਪੋਸਟਾਂ ਨੇ ਉਹ ਸਾਨੂੰ ਸਾਡਾ ਬਣਦਾ ਜਿਹੜਾ ਸੰਵਿਧਾਨਕ ਹੱਕ ਆ ਬੈਕਲੌਗ ਦਾ, ਉਹ ਸਾਨੂੰ ਦਿੱਤਾ ਜਾਵੇ, ਜਦੋਂ ਕਿ ਸਿੱਖਿਆ ਵਿਭਾਗ ਦੇ ਇਹ ਮਤਲਬ ਬਕਾਇਦਾ ਲਿਖਤੀ ਹੁਕਮ ਹੈਗੇ ਆ ਕਿ ਪਹਿਲਾਂ ਆਪਾਂ ਜਿਹੜੀਆਂ ਬੈਕਲੌਗ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਪਹਿਲਾਂ ਭਰੀਆਂ ਜਾਣ ਤੇ ਬਾਕੀ ਉਸ ਤੋਂ ਬਾਅਦ ਤਰੱਕੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ।
ਹੁਣ ਅੱਗੇ ਕਿੰਨੀ ਦੇਰ ਤੁਹਾਡਾ ਧ- ਧਰਨਾ ਚੱਲੇਗਾ?
ਸਰ, ਜਿੰਨਾ ਚਿਰ ਸਾਨੂੰ ਸਾਡਾ ਹੱਕ, ਸੰਵਿਧਾਨਕ ਹੱਕ ਨਹੀਂ ਮਿਲਦਾ ਹੈਗਾ, ਸਾਡੇ ਜਿਹੜੇ ਹੱਕ ਨੇ ਉਹ ਅਸੀਂ ਲੈ ਕੇ ਰਵਾਂਗੇ ਤੇ ਜਿੰਨਾ ਚਿਰ ਨਹੀਂ ਮਿਲਦਾ ਉਨਾ ਚਿਰ ਅਸੀਂ ਇਹ ਸਰ ਅਸੀਂ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਹੁਣ ਕੁਰਸੀ ਤੇ ਕੋਈ ਨਹੀਂ ਬੈਠਾ ਕਿ ਸਭ ਅਫਸਰ ਕਿੱਥੇ ਗਏ?
ਸਰ, ਉਹ ਡਿਪਟੀ ਡੀਓ ਸਾਹਿਬ ਬੈਠੇ ਸੀ, ਉਹ ਕਹਿੰਦੇ ਮੇਰੀ ਅ, ਮੀ- ਆਪਣਾ ਮੀਟਿੰਗ ਆ ਗਈ ਹੈ, ਵੀਸੀ ਆਈ ਆ, ਤੇ ਉਹ ਕਹਿੰਦੇ ਮੈਂ ਵੀਸੀ ਅਟੈਂਡ ਕਰਨੀ ਆ, ਅ, ਜ਼ਿਲ੍ਹਾ ਸਿੱਖਿਆ ਅਫਸਰ ਜਿਹੜਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਜੀ, ਤੇ ਉਹ ਸਰ ਗਏ ਹੋਏ ਆ ਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ।
ਫਿਰ ਉਹਨਾਂ ਦੇ ਨਾਮ ਕੀ ਹੈ?
ਸਰ, ਸ਼੍ਰੀ ਆਸ਼ੀਸ਼ ਕੁਮਾਰ ਸ਼ਰਮਾ ਜੀ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਨੇ ਜੀ ਐਲੀਮੈਂਟਰੀ ਦੇ।
ਆਸ਼ੀਸ਼ ਕੁਮਾਰ ਸ਼ਰਮਾ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਐਲੀਮੈਂਟਰੀ ਸਿੱਖਿਆ।
ਤੁਹਾਡੀ ਲੱਗਦੀ ਪੋਸਟ ਤੁਹਾਡੀ ਪੋਸਟ ਤੁਹਾਡੇ ਇੱਥੇ ਬਾਹਰ ਧਰਨਾ ਲੱਗਿਆ ਹੋਇਆ ਦੋ ਧਿਰਾਂ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, E T two E T two to H T ਦੀਆਂ ਪ੍ਰਮੋਸ਼ਨਸ ਕਰਨੀਆਂ ਨੇ, ਉਹਦੇ ਰਿਗਾਰਡਿੰਗ ਜਿਹੜਾ ਹੈ ਪ੍ਰੋਸੈਸ ਅੰਡਰ ਪ੍ਰੋਸੈਸ ਹੈ, ਸੋ ਉਹ ਅਸੀਂ ਕਰ ਰਹੇ ਹਾਂ। ਉਹਦੇ ਰਿਗਾਰਡਿੰਗ ਹੀ ਜਿਹੜਾ ਹੈਗਾ ਇਹ ਕੁਝ ਯੂਨੀਅਨਸ ਜਿਹੜੇ ਨੇ ਉਹ ਆਪਣਾ ਆਪਣਾ ਪੱਖ ਰੱਖਣ ਆਏ ਨੇ। ਸੋ ਜੋ ਵੀ ਨਾਰਮਸ ਦੇ ਅਕੋਰਡਿੰਗਲੀ, ਰੂਲਸ ਐਂਡ ਰੈਗੂਲੇਸ਼ਨ ਦੇ ਅਕੋਰਡਿੰਗਲੀ ਜਿਸ ਤਰ੍ਹਾਂ ਵੀ ਹੋਊਗਾ, ਉਹ ਅਸੀਂ ਪ੍ਰਮੋਸ਼ਨ ਟਾਈਮਲੀ ਕਰ ਦਾਂਗੇ।